ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਕੋਮਲ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਅਮਰੀਕਾ ਦੀ, ਤਾਂ ਟਰੰਪ ਪ੍ਰਸ਼ਾਸਨ ਨੇ ਜਿਹੜਾ ਇੱਕ ਵੱਡਾ ਐਲਾਨ ਕੀਤਾ, ਜਿੱਥੇ ਉਹਨਾਂ ਨੇ ਰੋਕ ਲਗਾਈ ਹੈ, ਜਿਹੜੇ ਸਿੱਖ ਫੌਜ ਦੇ ਵਿੱਚ ਨੇ ਉਹਨਾਂ ਤੇ ਦਾੜ੍ਹੀ ਰੱਖਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਕਾਫੀ ਗਰਮਾਈ ਹੋਈ ਹੈ, ਨਿਖੇਧੀ ਵੀ ਕੀਤੀ ਜਾ ਰਹੀ ਹੈ ਵੱਖ-ਵੱਖ ਆਗੂਆਂ ਦੇ ਵੱਲੋਂ। ਇਸ ਵਿਚਾਲੇ ਅੱਜ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਹੈ।
ਅਮਰੀਕਾ ਦੇ ਪ੍ਰਧਾਨ ਮੰਤਰੀ ਡੋਨਾਲਡ ਟਰੰਪ ਜਦੋਂ ਤੋਂ ਮੁੜ ਕੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੇ ਨਵੇਂ-ਨਵੇਂ ਕਦਮ ਉਠਾ ਰਹੇ ਨੇ।
ਬਿਲਕੁਲ।
ਉਹਨਾਂ ਨੇ ਇਹ ਨਹੀਂ ਹੈ ਕਿ ਇਕੱਲੇ ਸਿੱਖਾਂ ਨੂੰ ਕਿਹਾ ਹੈ, ਉਹਨਾਂ ਨੇ ਇੱਕ ਪਾਬੰਦੀ ਲਾਈ ਹੈ ਕਿ ਜਿਹੜਾ ਬੰਦਾ ਅਮਰੀਕਾ ਦੀ ਫੌਜ ਦੇ ਵਿੱਚ ਕੰਮ ਕਰੇਗਾ ਉਹਦੇ ਦਾੜ੍ਹੀ ਨਹੀਂ ਹੋਣੀ ਚਾਹੀਦੀ। ਇਕੱਲੇ ਸਿੱਖ ਦਾੜ੍ਹੀ ਵਾਲੇ ਨਹੀਂ। ਜਦੋਂ ਅਮਰੀਕਾ ਦੇ ਵਿੱਚ ਟਾਵਰਾਂ ਤੇ ਹਮਲਾ ਹੋਇਆ ਸੀ ਤਾਂ ਕਈ ਵਾਰ ਅਸੀਂ ਦੇਖਿਆ ਕਿ ਅਮਰੀਕਾ ਦੇ ਵਿੱਚ ਹੋਰਨਾਂ ਦੇ ਭੁਲੇਖੇ ਦੇ ਵਿੱਚ ਸਿੱਖਾਂ ਤੇ ਹਮਲੇ ਹੋਏ ਨੇ
ਜੀ।
ਸਾਡੀ ਆਇਡੈਂਟੀਟੀ ਦੇ ਉੱਤੇ। ਹਾਲਾਂਕਿ ਸਾਡੇ ਪ੍ਰਧਾਨ ਮੰਤਰੀ ਸਨ ਡਾਕਟਰ ਮਨਮੋਹਨ ਸਿੰਘ, ਉਹਨਾਂ ਨੂੰ ਤਾਂ ਦੇਖਣਾ ਸੀ, ਪਗੜੀ ਧਾਰੀ ਸਨ, ਦਾੜ੍ਹੀ ਰੱਖੀ ਹੋਈ ਸੀ। ਹੁਣ ਜਿਹੜਾ ਇਹ ਫਰਮਾਨ ਅਮਰੀਕਾ ਦੇ ਵਿੱਚ ਸੁਣਾਇਆ ਗਿਆ ਕਿ ਜਿਹੜੇ ਬੰਦੇ ਦਾੜ੍ਹੀ ਵਾਲੇ ਹੋਣਗੇ ਉਹ ਫੌਜ 'ਚ ਨਹੀਂ ਆਉਣਗੇ, ਇਹਦਾ ਸਭ ਤੋਂ ਵੱਡਾ ਅਸਰ ਤਾਂ ਸਾਡੇ ਤੇ ਪੈਣਾ ਹੀ ਪੈਣਾ ਸਿੱਖਾਂ ਤੇ। ਤੇ ਮੈਂ ਸਮਝਦਾ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਨਿਖੇਧੀ ਕੀਤੀ ਹੈ, ਇਹ ਧਾਮੀ ਸਾਹਿਬ ਕੱਲੀ ਨਿਖੇਧੀ ਨਾਲ ਕੰਮ ਨਹੀਂ ਚੱਲਣਾ।
ਜੀ।
ਠੀਕ ਹੈ, ਨਿਖੇਧੀ ਕਰਤੀ ਕਰਤੀ, ਇਹਦੇ ਪਹਿਲੂ ਲੈਣੇ ਚਾਹੀਦੇ ਆ, ਇਹਦਾ ਕਾਨੂੰਨੀ ਪੱਖ ਦੇਖਣਾ ਚਾਹੀਦਾ ਹੈ। ਤੇ ਜਿਹੜਾ ਅਮਰੀਕਾ ਦੇ ਵਿੱਚ ਸਾਡੇ ਲੋਕ ਵਿਦਵਾਨ ਰੂਪ ਦੇ ਵਿੱਚ ਬੈਠੇ ਹੈ ਜਾਂ ਸੀਨੀਅਰ ਵਕੀਲ ਸਾਹਿਬਾਨ ਬੈਠੇ ਹੈ, ਉਹਨਾਂ ਦੇ ਨਾਲ ਸਲਾਹ ਮਸ਼ਵਰੇ ਕਰਨੇ ਚਾਹੀਦੇ ਹੈ। ਔਰ ਜਿਹੜਾ ਭਾਰਤ ਦਾ ਵਿਦੇਸ਼ ਮੰਤਰਾਲਾ, ਖਾਸ ਕਰ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਐਸ ਜੈ ਸ਼ੰਕਰ,
ਜੀ,
ਉਹਨਾਂ ਨੂੰ ਇਹ ਮਸਲਾ ਉਠਾਉਣਾ ਚਾਹੀਦਾ। ਜਿਹੜੀਆਂ ਦੂਜੀਆਂ ਕੌਮਾਂ ਨੇ ਉਹਨਾਂ ਦੀ ਗੱਲ ਹੋਰ ਹੈ, ਸਿੱਖ ਧਰਮ ਦੇ ਵਿੱਚ ਇਹ ਗੱਲ ਹੋਰ ਹੈ। ਸਿੱਖ ਧਰਮ ਦੇ ਵਿੱਚ ਦਾੜ੍ਹੀ ਤੇ ਕੇਸ ਇਹ ਸਾਡੇ ਕਕਾਰਾਂ ਚ ਆਉਂਦਾ ਹੈ। ਸਿੱਖ ਸਾਬਤ ਸੂਰਤ ਹੋਣਾ ਚਾਹੀਦਾ, ਉੱਥੇ ਦੱਸਣਾ ਚਾਹੀਦਾ। ਉਹਨਾਂ ਨੂੰ ਜੇ ਨਹੀਂ ਪਤਾ ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਭਾਈ ਸਾਹਿਬ ਬਾਅਦ ਦੇ ਵਿੱਚ ਤਾਂ ਕਿਸੇ ਨੇ ਰੱਖਿਆ ਨਹੀਂ, ਜਦੋਂ ਭਰਤੀ ਹੋਏ ਹੋਣਗੇ ਉਹਨਾਂ ਨੇ ਉਦੋਂ ਵੀ ਆਪਦੇ ਸਾਬਤ ਸੂਰਤ ਦੇ ਮੁਤਾਬਕ। ਇਹ ਮਾਮਲਾ ਕਾਫੀ ਗੰਭੀਰਤਾ ਵਾਲਾ ਹੈ, ਇਹਨੂੰ ਗੱਲਾਂ ਬਾਤਾਂ ਨਹੀਂ, ਇਹਨੂੰ ਅੰਕੜਿਆਂ ਦੇ ਆਧਾਰ ਤੇ ਵੱਡੇ ਪੱਧਰ ਦੇ ਉੱਤੇ ਸਾਡੇ ਵਿਦੇਸ਼ ਮੰਤਰਾਲੇ ਨੂੰ ਅਮਰੀਕਾ ਦੇ ਨਾਲ ਇਹਨੂੰ ਮਸਲੇ ਨੂੰ ਲੈਣਾ ਚਾਹੀਦਾ ਹੈ। ਸਿੱਖਾਂ ਵਾਸਤੇ ਸਭ ਤੋਂ ਵੱਡੀ ਸਮੱਸਿਆ ਹੈ ਤੇ ਇਹ ਫਰਮਾਨ ਜਿਹੜੇ ਵਾਰੀ-ਵਾਰੀ ਡੋਨਾਲਡ ਟਰੰਪ ਸਾਹਿਬ ਜਾਰੀ ਕਰ ਰਹੇ ਨੇ, ਇਹ ਲੋਕ ਹਿੱਤ ਵਿੱਚ ਨਹੀਂ। ਉਹਨਾਂ ਨੇ ਕਿੰਨਾ ਕਾਰਨਾਂ ਕਰਕੇ ਇਹ ਗੱਲ ਕੀਤੀ ਹੈ। ਮੇਰੇ ਖਿਆਲ ਧਾਮੀ ਸਾਹਿਬ ਨੂੰ ਵੀ ਆਪਣਾ ਵਫਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਜਿਹੜੇ ਸਾਡੇ ਕੁਝ ਵਿਦਵਾਨ ਉੱਥੇ ਬੈਠੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ, ਬਹੁਤ ਸਾਰੀਆਂ ਸਾਡੀਆਂ ਸਿੱਖ ਸੰਗਠਨ ਨੇ ਜਿਹੜੇ ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਅਹੁਦਿਆਂ ਤੇ ਹੈ, ਉਹਨਾਂ ਨੂੰ ਨਾਲ ਲੈ ਕੇ ਉੱਥੋਂ ਦੇ ਸੀਨੀਅਰ ਲਾਇਰਜ਼ ਨੂੰ ਨਾਲ ਲੈ ਕੇ ਇਹਦਾ ਕੋਈ ਨਾ ਕੋਈ ਇਹਨੂੰ ਮਸਲੇ ਨੂੰ ਉਠਾਉਣਾ ਚਾਹੀਦਾ ਹੈ। ਇਹ ਬਹੁਤ ਵੱਡੀ ਗੱਲ ਹੈ, ਇਹਨੂੰ ਛੋਟੇ ਨਾਲ ਨਹੀਂ ਲੈਣਾ ਚਾਹੀਦਾ। ਔਰ ਜਿੰਨੀਆਂ ਵੀ ਵਿਸ਼ਵ ਭਰ ਦੀਆਂ ਸਿੱਖ ਸੰਸਥਾਵਾਂ ਨੇ, ਸਿੱਖ ਆਗੂ ਨੇ, ਸਾਰਿਆਂ ਨੂੰ ਇਸ ਮਾਮਲੇ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਜੀ ਬਿਲਕੁਲ। ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਦੇ ਜਿਹੜੇ ਨਵ ਨਿਯੁਕਤ ਵਰਕਿੰਗ ਕਮੇਟੀ ਦੇ ਮੈਂਬਰ ਨੇ ਉਹ ਭਲਕੇ ਜਿਹੜੇ ਆ ਅਕਾਲ ਤਖਤ ਸ੍ਰੀ ਸਾਹਿਬ ਜਿਹੜੇ ਨਤਮਸਤਕ ਹੋਣ ਵਾਲੇ ਨੇ ਤੇ ਉੱਥੇ ਜਾ ਕੇ ਸਾਰਿਆਂ ਨੇ ਹਾਜ਼ਰੀ ਭਰਨੀ ਹੈ।
ਐਦਾਂ ਨਹੀਂ, ਕਿਉਂਕਿ ਜਦੋਂ ਵੀ ਕੋਈ ਚੰਗੇ ਅਹੁਦੇ ਉੱਤੇ ਜਾਂਦੇ ਨੇ ਸਾਡੇ ਲੋਕ, ਸ਼ਖਸੀਅਤਾਂ, ਉਹਨਾਂ ਦਾ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਮੈਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਮੇਰਾ ਸਿਰ ਝੁਕੇ।
ਸੋ ਅਕਾਲੀ ਦਲ ਮੁੜ ਸੁਰਜੀਤ, ਜਿਨ੍ਹਾਂ ਦੇ ਜਿਹੜੇ ਪ੍ਰਧਾਨ ਨੇ, ਉਹ ਸਾਨੂੰ ਪਤਾ ਹੈ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਨੇ, ਉਹਨਾਂ ਨੇ ਇਸ ਮਸਲੇ ਦੇ ਵਿੱਚ ਇਹ ਗੱਲ ਕਹੀ ਹੈ ਕਿ ਕੱਲ ਜਿਹੜੀ ਉਹਨਾਂ ਦੀ ਇਕੱਤੀ ਮੈਂਬਰੀ ਵਰਕਿੰਗ ਕਮੇਟੀ ਹੈ, ਕੁਝ ਪ੍ਰਧਾਨ ਸਾਹਿਬ ਨੇ ਨਾਮਜ਼ਦ ਕੀਤੇ ਤੇ ਕੁਝ ਹੈਗੇ ਨੇ ਵਿਸ਼ੇਸ਼ ਨਿਮੰਤਰਣ ਸ਼ਖਸੀਅਤਾਂ, ਭਾਵ ਸਪੈਸ਼ਲ ਇਨਵਾਈਟੀ।
ਜੀ।
ਇਹ ਕੱਲ੍ਹ ਨੂੰ ਪਹਿਲਾਂ ਜਾ ਕੇ ਬੁਰਜ ਅਕਾਲੀ ਫੂਲਾ ਸਿੰਘ, ਇਹ ਉਹੀ ਬੁਰਜ ਅਕਾਲੀ ਫੂਲਾ ਸਿੰਘ ਹੈ, ਜਦੋਂ ਇਹਨਾਂ ਨੂੰ ਇਜਲਾਸ ਕਰਨ ਵਾਸਤੇ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਨਹੀਂ ਦਿੱਤਾ। ਬੁਰਜ ਅਕਾਲੀ ਫੂਲਾ ਸਿੰਘ ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਸਥਾਨ ਹੈ। ਉੱਥੇ ਮੈਨੇਜਮੈਂਟ ਹੈ ਜਿਹੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੀ ਹੈ। ਸਭ ਤੋਂ ਪਹਿਲਾਂ ਉੱਥੇ ਇਕੱਠੇ ਹੋਣਗੇ। ਉਸ ਸਥਾਨ ਤੋਂ ਇਹ ਸਾਰੇ ਪੈਦਲ ਦਰਬਾਰ ਸਾਹਿਬ ਤੱਕ ਜਾਣਗੇ, ਕਿਸੇ ਕਿਸਮ ਦੇ ਕਿਸੇ ਵਹੀਕਲ 'ਚ ਨਹੀਂ ਜਾਣਗੇ।
ਜੀ।
ਉਸ ਤੋਂ ਬਾਅਦ ਇਹ ਪਹਿਲਾਂ ਦਰਬਾਰ ਸਾਹਿਬ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਗੇ। ਗਿਆਨੀ ਹਰਪ੍ਰੀਤ ਸਿੰਘ ਖੁਦ ਤੇ ਇਹਨਾਂ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ, ਉਹ ਇਹਨਾਂ ਦੇ ਨਾਲ ਰਹੇਗੀ, ਕਿਉਂਕਿ ਨਵੇਂ-ਨਵੇਂ ਅਹੁਦੇ ਮਿਲੇ ਹੈ ਤੇ ਸਾਡੇ ਉਦੋਂ ਤੱਕ ਕੋਈ ਕੰਮ ਸੰਪੂਰਨ ਨਹੀਂ ਹੁੰਦਾ ਜਦ ਤੱਕ ਸਿੱਖ ਸ਼੍ਰੀ ਦਰਬਾਰ ਸਾਹਿਬ ਜਾ ਕੇ ਆਪਣਾ ਸੀਸ ਨਾ ਝੁਕਾ ਦੇ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਜਿਹੜੀਆਂ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੇਂਦਰ ਅਤੇ ਸੂਬਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਆਖਿਰਕਾਰ ਇਸ ਪਿੱਛੇ ਸਾਰਾ ਮਾਮਲਾ ਕੀ ਹੈ?
ਜਿਹੜੇ ਇਹ ਕਿਸਾਨ ਆਗੂ ਨੇ, ਕਈ ਤਾਂ ਸੰਯੁਕਤ ਕਿਸਾਨ ਮੋਰਚੇ ਹੈ। ਇੱਕ ਸੰਯੁਕਤ ਕਿਸਾਨ ਮੋਰਚਾ ਉਹ ਹੈ ਜਿਹਦੀ ਅਗਵਾਈ ਬਲਬੀਰ ਸਿੰਘ ਰਾਜੇਵਾਲ, ਇਸੇ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ, ਬਾਕੀ ਆਗੂ ਕਰਦੇ ਹੈ। ਇੱਕ ਹੈਗਾ ਗੈਰ ਰਾਜਨੀਤਿਕ, ਉਹਦੀ ਅਗਵਾਈ ਡੱਲੇਵਾਲ ਸਾਹਿਬ ਤੇ ਹੋਰ ਕਰਦੇ ਹੈ।
ਤੇ ਜਿਹੜਾ ਸਰਵਣ ਸਿੰਘ ਪੰਧੇਰ ਨੇ, ਇਹਨਾਂ ਦੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹਨਾਂ ਨੇ ਐਲਾਨ ਕੀਤਾ ਸੀ ਅੱਜ ਦੇ ਦਿਨ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਸੱਠ ਥਾਵਾਂ ਤੇ ਅਸੀਂ ਆਪਣੇ ਧਰਨੇ ਦੇਵਾਂਗੇ
ਜੀ,
ਸ਼ਾਂਤਮਈ ਮੁਜ਼ਾਹਰੇ ਕਰਾਂਗੇ। ਇੱਕ ਤਾਂ ਇਹਨਾਂ ਦੀ ਮੰਗ ਹੈ। ਪੰਜਾਬ ਦੀ ਸਰਕਾਰ ਨੇ ਐਲਾਨ ਕੀਤਾ ਅਸੀਂ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦੇਵਾਂਗੇ ਪ੍ਰਤੀ ਏਕੜ ਕਿਸਾਨਾਂ ਦੇ ਹੋਏ ਨੁਕਸਾਨ ਦਾ। ਇਹ ਮੰਗਦੇ ਨੇ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ, ਸਾਨੂੰ ਸੱਤਰ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਦੂਜੇ ਪਾਸੇ ਪਰਾਲੀ ਵਾਲਾ ਮਾਮਲਾ
ਜੀ,
ਇਹ ਕਹਿੰਦੇ ਆ ਕਿ ਪਰਾਲੀ ਵਾਲੇ ਮਾਮਲੇ 'ਚ ਕਿਸੇ ਕਿਸਮ ਦਾ ਕੋਈ ਐਕਸ਼ਨ ਨਾ ਲਿਆ ਜਾਵੇ। ਇੱਕ ਗੱਲ ਦੇ ਵਿੱਚ ਮੈਂ ਅੱਜ ਨਹੀਂ ਬਹੁਤ ਵਾਰ ਕਹਿ ਚੁੱਕਿਆ ਕਿ ਪੰਜਾਬ ਦੀ ਪਰਾਲੀ ਨੂੰ ਨਵੀਂ ਦਿੱਲੀ ਦੇ ਹਵਾ ਪ੍ਰਦੂਸ਼ਣ ਵਿੱਚ ਸ਼ਾਮਲ ਕਰਨਾ ਇਹ ਬਿਲਕੁਲ ਗਲਤ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਚੁੱਪ ਕਰਿਆ ਬੈਠਾ ਹੈ। ਇਹ ਮਾਮਲਾ ਸੁਪਰੀਮ ਕੋਰਟ ਨੇ ਕੀਤਾ। ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਜਿਹੜੇ ਕਿਸਾਨ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਇਹ ਮਾਮਲਾ ਵੀ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਸਾਹਿਬ ਹੋਰਾਂ ਨੇ ਵਿੱਚ ਲਿਆ ਵਾ। ਮੇਰਾ ਖਿਆਲ ਇਹ ਪੰਜਾਬ ਸਰਕਾਰ ਦਾ ਮਸਲਾ ਨਹੀਂ। ਔਰ ਲਗਾਤਾਰਤਾ ਦੇ ਵਿੱਚ ਜਿੱਥੇ ਕਿਸਾਨਾਂ ਤੇ ਕੇਸ ਦਰਜ ਹੋ ਰਹੇ ਨੇ, ਜੁਰਮਾਨੇ ਕੀਤੇ ਜਾ ਰਹੇ ਨੇ ਉੱਥੇ ਉਹਨਾਂ ਦੇ ਰੈਵਨਿਊ ਮਾਲ ਰਿਕਾਰਡ ਦੇ ਵਿੱਚ ਲਾਲ ਇੰਦਰਾਜ ਵੀ ਕੀਤੇ ਜਾ ਰਹੇ ਨੇ, ਭਾਵ ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ ਨੇ।
ਜੀ,
ਰੈੱਡ ਐਂਟਰੀ ਦਾ ਕੀ ਹੁੰਦਾ ਕਿ ਤੁਸੀਂ ਕਿਸੇ ਨੂੰ ਕੁਝ ਵੀ ਵੇਚ ਨਹੀਂ ਸਕਦੇ, ਕੋਈ ਕਰਜ਼ਾ ਨਹੀਂ ਲੈ ਸਕਦੇ। ਇਹ ਸਾਰਾ ਮਾਮਲਾ ਉਸ ਦੇ ਵਿੱਚ ਆਉਂਦਾ ਹੈ। ਸੋ ਮੈਂ ਗੱਲ ਕਹਿਣਾ ਚਾਹਾਂਗਾ ਇਸ ਮਾਮਲੇ ਦੇ ਵਿੱਚ ਕਿ ਮਿਲ ਬੈਠ ਕੇ ਕੋਈ ਹੱਲ ਕੱਢਣਾ ਚਾਹੀਦਾ।
ਕਿਸਾਨ ਜਥੇਬੰਦੀਆਂ ਵੀ ਨਾਲ, ਪ੍ਰਸ਼ਾਸਨ ਵੀ, ਸਰਕਾਰਾਂ ਵੀ, ਤੇ ਹੁਣ ਸੁਪਰੀਮ ਕੋਰਟ ਨੂੰ ਜਾ ਕੇ ਕੌਣ ਕਹੇ? ਜਦੋਂ ਇਹ ਮਾਮਲੇ ਸੁਪਰੀਮ ਕੋਰਟ ਚ ਆਉਂਦੇ ਨੇ, ਹਾਈ ਕੋਰਟਾਂ ਚ ਆਉਂਦੇ ਆ, ਉਦੋਂ ਤੁਸੀਂ ਅਵੇਸਲੇ ਕਿਉਂ ਹੁੰਦੇ ਹੋ? ਉਦੋਂ ਤੁਸੀਂ ਚੰਗੇ ਵਕੀਲ ਕਿਉਂ ਨਹੀਂ ਆਪਦੇ ਲੈ ਕੇ ਜਾਂਦੇ ਜਿਹੜੇ ਮਾਨਯੋਗ ਸੁਪਰੀਮ ਕੋਰਟ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਕੁਝ ਸਮਝਾਉਣ, ਤੁਹਾਡਾ ਪੱਖ ਵੀ ਰੱਖਣ? ਤੇ ਜੋ ਸੱਪ ਨਿਕਲ ਜਾਂਦਾ, ਮੁੜ ਕੇ ਸਾਰੇ ਲੋਕ ਲਕੀਰਾਂ ਨੂੰ ਕੁੱਟ ਜਾਂਦੇ ਨੇ, ਜਿਹੜਾ ਕਿ ਗਲਤ ਹੈ। ਸੋ ਦੇਖੋ ਹੁਣ ਅੱਗੇ ਇਸ ਮਾਮਲੇ ਦੇ ਵਿੱਚ ਕੀ ਹੁੰਦਾ। ਇੱਕ ਵਾਰ ਤਾਂ ਇਹ ਮਾਮਲਾ ਲਗਾਤਾਰਤਾ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਹੈ ਹਰਮੇਲ ਸਿੰਘ ਟੌਹੜਾ ਦੇ ਘਰ ਇੱਕ ਸੋਗ ਸੰਦੇਸ਼ ਭੇਜਿਆ ਗਿਆ।
ਸਾਰਿਆਂ ਨੂੰ ਸਾਨੂੰ ਪਤਾ ਹੈ ਕਿ ਸਰਦਾਰ ਹਰਮੇਲ ਸਿੰਘ ਟੌਹੜਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਦਮਾਦ ਸਨ।
ਜੀ।
ਪਿਛਲੇ ਦਿਨ ਉਹ ਇੱਕ ਬਿਮਾਰੀ ਤੋਂ ਬਾਅਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਟੌਹੜਾ ਦੀ ਅਨਾਜ ਮੰਡੀ ਦੇ ਵਿੱਚ ਉਹਨਾਂ ਦਾ ਜਿਹੜੀ ਅੰਤਮ ਅਰਦਾਸ ਹੈ ਉਹ ਸਮਾਗਮ ਕੀਤਾ ਗਿਆ। ਸਾਰੀਆਂ ਰਾਜਸੀ ਪਾਰਟੀਆਂ ਦੇ ਆਗੂ ਉੱਥੇ ਪਹੁੰਚੇ ਤੇ ਬਹੁਤ ਸਾਰੇ ਆਗੂ ਜਿਹੜੇ ਭੋਗ ਸਮਾਗਮ 'ਚ ਨਹੀਂ ਆਏ, ਉਹ ਪਰਿਵਾਰ ਦੇ ਨਾਲ ਘਰੇ ਦੁੱਖ ਸਾਂਝਾ ਕਰਕੇ ਗਏ। ਸਾਰੀ ਦੁਨੀਆ ਜਾਣਦੀ ਹੈ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਰੁਤਬਾ ਕੀ ਸੀ। ਭਾਰਤੀ ਜਨਤਾ ਪਾਰਟੀ ਦੇ ਇੱਕ ਬਹੁਤ ਸੀਨੀਅਰ ਆਗੂ ਨੇ ਤਰੁਣ ਚੁੱਘ ਸਾਹਿਬ, ਉਹ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਨ ਗਏ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸ਼ੋਕ ਸੰਦੇਸ਼ ਵੀ ਪਰਿਵਾਰ ਲਈ ਲੈ ਕੇ ਗਏ, ਜਿਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਜਿੱਥੇ ਅਫਸੋਸ ਪ੍ਰਗਟ ਕੀਤਾ, ਉੱਥੇ ਟੌਹੜਾ ਸਾਹਿਬ ਦੀਆਂ ਪੁਰਾਣੀਆਂ ਸੇਵਾਵਾਂ ਵੀ ਯਾਦ ਕੀਤੀਆਂ।
ਜੇ ਕਿਸੇ ਸ਼ਖਸੀਅਤ ਲਈ ਦੇਸ਼ ਦੇ ਪ੍ਰਧਾਨ ਮੰਤਰੀ ਆਪਣਾ ਸੰਦੇਸ਼ ਭੇਜਦੇ ਹੈ, ਇਹ ਕੋਮਲ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ।
ਜੀ
ਸੋ ਟੌਹੜਾ ਸਾਹਿਬ ਦੇ ਪਰਿਵਾਰ ਨਾਲ ਪ੍ਰਧਾਨ ਮੰਤਰੀ ਦਾ ਸੰਦੇਸ਼ ਆਉਣਾ ਇੱਕ ਵੱਡੀ ਗੱਲ ਮੰਨੀ ਜਾਂਦੀ ਹੈ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਸੰਜੀਵ ਅਰੋੜਾ ਨੇ ਜੋ ਉਹਨਾਂ ਦਾ ਇੱਕ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਨਾਂ ਨੇ ਕਿਹਾ ਕਿ ਕਿਸਾਨਾਂ ਅਤੇ ਆਮ ਲੋਕਾਂ ਨੂੰ ਜਿਹੜੀ ਫ੍ਰੀ ਬਿਜਲੀ ਹੈ, ਉਹ ਫ੍ਰੀ ਬਿਜਲੀ ਦੀ ਸਹੂਲਤ ਦਿੱਤੀ ਜਾ ਰਹੀ ਹੈ, ਉਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੇਗੀ।
ਸੰਜੀਵ ਅਰੋੜਾ ਇੱਕ ਵੱਡੇ ਅਖਬਾਰ ਦੇ ਦਫ਼ਤਰ ਦੇ ਵਿੱਚ ਗਏ ਸਨ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ।
ਜੀ।
ਜਿਹੜੀ ਸਭ ਤੋਂ ਵੱਡੀ ਗੱਲ ਕਹੀ ਉਹਨਾਂ ਨੇ, ਉਹ ਇਹ ਕਿ ਭਾਈ ਸਾਹਿਬ, ਸਨਅਤੀ ਵਿਕਾਸ ਤੋਂ ਬਿਨਾਂ ਕੋਈ ਵੀ ਰਾਜ ਤਰੱਕੀ ਨਹੀਂ ਕਰ ਸਕਦਾ, ਕੋਈ ਵੀ ਰਾਜ ਤਰੱਕੀ ਨਹੀਂ ਕਰ ਸਕਦਾ। ਉਹਦੀ ਤਰੱਕੀ ਤਾਂ ਹੀ ਆ ਜੇ ਉੱਥੇ ਸਨਅਤ ਦਾ ਪਸਾਰ ਹੈ। ਅੱਜ ਵੀ ਆਪਾਂ ਦੇਖ ਲਈਏ, ਉਹਨਾਂ ਰਾਜਾਂ ਦਾ ਪਸਾਰ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਵਿਕਾਸ ਹੈ ਜਿੱਥੇ ਸਨਅਤਾਂ ਜ਼ਿਆਦਾ ਪ੍ਰਫੁੱਲਤ ਨੇ। ਤੇ ਇੱਕ ਗੱਲ ਹੋਰ ਸਪਸ਼ਟ ਤੌਰ ਤੇ ਕਰਦਿਆਂ ਮੰਤਰੀ ਸੰਜੀਵ ਅਰੋੜਾ ਉਹਨਾਂ ਨੇ ਕਿਹਾ ਕਿ ਜਿਹੜੀ ਮੁਫਤ ਬਿਜਲੀ ਕਿਸਾਨਾਂ ਨੂੰ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਆਮ ਲੋਕਾਂ ਨੂੰ ਮਿਲਦੀ ਹੈ ਤਿੰਨ ਸੌ ਯੂਨਿਟ, ਪੰਜਾਬ ਦੀ ਸਰਕਾਰ ਦਾ ਬੰਦ ਕਰਨ ਦਾ ਕੋਈ ਇਰਾਦਾ ਨਹੀਂ। ਇਹ ਬਿਜਲੀ ਇਸੇ ਤਰ੍ਹਾਂ ਮੁਹੱਈਆ ਹੁੰਦੀ ਰਹੇਗੀ, ਇਸੇ ਤਰ੍ਹਾਂ ਜਾਰੀ ਰਹੇਗੀ। ਤਾਂ ਪਿਛਲੇ ਦਿਨਾਂ ਦੇ ਵਿੱਚ ਲੋਕ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਸਨ, ਜਿਹਨੂੰ ਉਹਨਾਂ ਨੇ ਕਲੀਅਰ ਕਰ ਦਿੱਤਾ। ਤੇ ਇਸ ਵੇਲੇ ਸਾਰਾ ਕੁਝ ਤਰਨ ਤਾਰਨ ਦੀ ਚੋਣ ਵਾਸਤੇ ਹੋ ਰਿਹਾ। ਜੇ ਕੋਈ ਕਦਮ ਸਰਕਾਰ ਇਸ ਸਾਰੇ ਕਾਸੇ ਦੇ ਉਲਟ ਜਾ ਕੇ ਚੱਕਦੀ ਹੈ, ਉਹ ਆਪਣੇ ਆਪ ਦੇ ਵਿੱਚ ਨੁਕਸਾਨਦੇਹ ਹੋ ਸਕਦਾ ਸਰਕਾਰ ਨੂੰ। ਇਸ ਕਰਕੇ ਮੰਤਰੀ ਜੀ ਨੇ ਸਪਸ਼ਟ ਕੀਤਾ ਕਿ ਬਿਜਲੀ ਜਿਹੜੀ ਜਾ ਰਹੀ ਹੈ ਉਹ ਇਸੇ ਤਰ੍ਹਾਂ ਜਾਰੀ ਰਹੇਗੀ ਤੇ ਸਨਅਤੀ ਵਿਕਾਸ ਨੂੰ ਅੱਗੇ ਚਾਰ ਚੰਨ ਲਾਉਣੇ ਪੰਜਾਬ ਸਰਕਾਰ ਦਾ ਜੁੰਮਾ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਉੜੀਸਾ ਦੇ ਵਿੱਚੋਂ ਛੱਤੀ ਘੰਟਿਆਂ ਦਾ ਜਿਹੜਾ ਕਰਫਿਊ ਲਗਾ ਦਿੱਤਾ ਗਿਆ ਕਿਸੇ ਹਿੰਸਕ ਘਟਨਾ ਦੇ ਕਰਕੇ ਤੇ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਵੀ ਠੱਪ ਕਰ ਦਿੱਤੀਆਂ ਗਈਆਂ ਨੇ। ਆਖਿਰਕਾਰ ਇਸ ਸਾਰੇ ਪਿੱਛੇ ਮਾਮਲੇ ਦੇ ਕੀ ਗੱਲ ਹੈ?
ਦੇਖੋ, ਇਹ ਜਿਹੜਾ ਇੱਕ ਧਾਰਮਿਕ ਮਾਮਲੇ ਦੇ ਵਿੱਚ ਸਾਰਾ ਕੁਝ ਹੋਇਆ ਹੈ, ਇੱਥੇ ਕਿੱਥੇ ਕਿੱਥੇ ਘਟਨਾਵਾਂ ਨਹੀਂ ਵਾਪਰ ਰਹੀਆਂ।
ਜੀ।
ਇੱਕੇ ਦਮ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਪੈਦਾ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ। ਅਜੇ ਦੋ ਦਿਨ ਪੁਰਾਣੀ ਗੱਲ ਹੈ ਜਲੰਧਰ ਦੀ, ਉੱਥੇ ਵੀ ਤਾਂ ਇੱਕ ਘਟਨਾ ਵਾਪਰੀ ਹੈ ਔਰ ਦੋਸ਼ ਇਹ ਲੱਗ ਰਿਹਾ ਹੈ ਕਿ ਘੱਟ ਗਿਣਤੀ ਵਾਲਿਆਂ ਦੇ ਉੱਤੇ ਦੂਜੇ ਬੰਦੇ ਨੇ ਆ ਕੇ ਪਰਚਾ ਵੀ ਦਰਜ ਕਰਾਤਾ। ਇਹ ਵੀ ਧਾਰਮਿਕ ਮਾਮਲੇ ਨੂੰ ਲੈ ਕੇ ਵਿਵਾਦ ਖੜਾ ਹੋਇਆ ਹੈ। ਇਹ ਮਾਮਲੇ ਕਿਉਂ ਲਗਾਤਾਰਤਾ ਦੇ ਵਿੱਚ ਜਾ ਰਹੇ ਨੇ? ਭਾਵੇਂ ਹੋਵੇ ਪੰਜਾਬ, ਭਾਵੇਂ ਕੋਈ ਹੋਰ ਰਾਜ, ਭਾਵੇਂ ਉੜੀਸਾ ਹੋਵੇ ਜਾਂ ਕਰਨਾਟਕਾ ਹੋਵੇ, ਜੋ ਮਰਜ਼ੀ ਹੈ, ਜਿਹੜੇ ਇਸ ਤਰ੍ਹਾਂ ਦੇ ਸਮਾਗਮ ਹੈ ਉਹਨਾਂ ਨੂੰ ਕਰਨ ਤੋਂ ਬਾਅਦ ਲੋੜ ਤੋਂ ਵੱਧ ਚੌਕਸੀ ਰੱਖਣੀ ਚਾਹੀਦੀ ਹੈ। ਹੁਣ ਇੱਕ ਸਮਾਗਮ ਹੋਰ ਹੋਇਆ, ਇਸੇ ਤਰ੍ਹਾਂ ਦਾ ਵਾਪਰਿਆ। ਉੱਥੇ ਕਹਿੰਦੇ ਜਿਹੜੇ ਸਪੀਕਰ ਵਗੈਰਾ ਉਹ ਪ੍ਰੋਗਰਾਮ ਦੇ ਵਿੱਚ ਲੱਗੇ ਹੋਏ ਸਨ, ਝਗੜਾ ਉਹਨਾਂ ਨੂੰ ਲੈ ਕੇ ਪੈ ਗਿਆ। ਸੁਪਰੀਮ ਕੋਰਟ ਤੱਕ ਇਹ ਗੱਲ ਕਹਿੰਦੇ ਨੇ ਕਿ ਤੁਹਾਡੇ ਸੀਮਤ ਹੋਣੇ ਚਾਹੀਦੀਆਂ ਨੇ ਆਵਾਜ਼ਾਂ, ਪਰ ਜਿਵੇਂ ਜਿਵੇਂ ਸਮਾਂ ਵੱਧਦਾ ਜਾ ਰਿਹਾ ਹੈ ਇਸ ਤਰ੍ਹਾਂ ਦੇ ਪ੍ਰੋਗਰਾਮ ਵੱਧਦੇ ਜਾ ਰਹੇ ਨੇ, ਲਗਾਤਾਰਤਾ 'ਚ ਵੱਧਦੇ ਜਾ ਰਹੇ ਨੇ। ਕਿਉਂ? ਮੈਨੂੰ ਯਾਦ ਆ, ਆਪਾਂ ਪਿੰਡਾਂ ਤੋਂ ਆਉਂਦੇ ਹਾਂ, ਸਾਡੇ ਪਿੰਡਾਂ ਦੇ ਵਿੱਚ ਜਦੋਂ ਦਸੰਬਰ ਦਾ ਮਹੀਨਾ ਆਉਂਦਾ ਸੀ, ਮਾਰਚ ਤੱਕ ਪਿੰਡ ਵਾਲੇ ਹਰ ਤਰ੍ਹਾਂ ਦੇ ਧਾਰਮਿਕ ਸਮਾਗਮ ਪ੍ਰਤੀ ਤੇ ਦੂਸਰੇ ਸਮਾਗਮਾਂ ਪ੍ਰਤੀ ਸਾਂਝੀ ਰਾਏ ਨਾਲ ਇੱਕ ਆਦੇਸ਼ ਜਾਰੀ ਕਰ ਦਿੰਦੇ ਸਨ ਕਿ ਸਵੇਰੇ ਮੰਨ ਲਓ ਗੁਰੂ ਘਰ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕਰਨੀ ਹੈ ਤਾਂ ਉਹ ਟਾਈਮ ਦੱਸ ਕੇ ਕਿ ਚਾਰ ਵੱਜ ਗਏ ਨੇ, ਨਾਲ ਹੁਕਮਨਾਮਾ ਲੈ ਕੇ ਉਸ ਤੋਂ ਬਾਅਦ ਬਾਹਰੀ ਸਪੀਕਰ ਬੰਦ ਕਰ ਦਿੰਦੇ ਸਨ। ਉਹ ਸਪੀਕਰ ਜਿਹੜੇ ਗੁਰੂ ਘਰ ਦੀ ਆਵਾਜ਼ ਹਦੂਦ 'ਚ ਰਹਿੰਦੀ ਹੈ, ਇਸੇ ਤਰ੍ਹਾਂ ਬਾਕੀ ਧਾਰਮਿਕ ਸਥਾਨਾਂ ਵਾਲੇ ਵੀ ਇਹੀ ਕਰਦੇ ਸਨ। ਇੱਕ ਸਾਂਝੇ ਤੌਰ ਤੇ ਫੈਸਲਾ ਹੋ ਜਾਂਦਾ ਸੀ। ਕਾਰਨ ਕਿ ਬੱਚੇ ਪੜ੍ਹਦੇ ਐ, ਕੋਈ ਰੌਲਾ ਨਹੀਂ ਪਿਆ ਕਦੇ।
ਮੇਰੇ ਖਿਆਲ ਜਿੰਨੇ ਸਾਡੇ ਧਾਰਮਿਕ ਆਗੂ ਨੇ, ਇਹ ਬਾਰ-ਬਾਰ ਰੌਲੇ ਕਿਉਂ ਪੈਂਦੇ ਆ, ਇਹਨਾਂ ਸਾਰਿਆਂ ਨੂੰ ਬੈਠ ਕੇ ਕੋਈ ਸਾਂਝਾ ਜਿਹਾ ਵਿਧਾਨ ਬਣਾ ਲੈਣਾ ਚਾਹੀਦਾ ਕਿ ਜਿਹੜੀ ਆਵਾਜ਼ ਆ ਸਪੀਕਰਾਂ ਦੀ, ਜਾਂ ਜਦੋਂ ਅਸੀਂ ਕੋਈ ਜਲੂਸ ਵਗੈਰਾ ਕੱਢਦੇ ਆਂ, ਸ਼ੋਭਾ ਯਾਤਰਾ ਕੱਢਦੇ, ਕੁਝ ਵੀ ਹੈ, ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਜੇ ਸਾਰਿਆਂ ਦਾ ਰਲ ਕੇ ਇੱਕ ਵਿਧਾਨ ਬਣ ਜਾਵੇ, ਆਲ ਇੰਡੀਆ ਪੱਧਰ ਤੇ ਸਾਰੇ ਉਹਨੂੰ ਫਾਲੋ ਕਰਨ, ਘੱਟੋ ਘੱਟ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਇਹ ਚੀਜ਼ਾਂ ਨੇ ਜਿਹੜੀਆਂ ਇਹ ਸਾਡੇ ਆਪਸ ਵਿੱਚ ਦੀ ਲੜਾਈ ਦਾ ਕਾਰਨ ਬਣਦੀਆਂ ਨੇ। ਇਹਨਾਂ ਸਾਰੀਆਂ ਇਸ ਤਰ੍ਹਾਂ ਦੀਆਂ ਲੜਾਈਆਂ ਤੋਂ ਬਚਣਾ ਚਾਹੀਦਾ ਹੈ। ਜਿੰਨਾ ਕੁ ਮੇਰਾ ਗਿਆਨ ਹੈ, ਮੈਂ ਪੜ੍ਹਿਆ, ਕੋਈ ਧਰਮ ਆਪਸ ਵਿੱਚ ਦੀ ਲੜਾਈ ਕਰਨਾ ਨਹੀਂ ਸਿਖਾਉਂਦਾ।
ਜੀ ਬਿਲਕੁਲ ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਬਹੁਤ ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।